ਅੱਜ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਆ।
ਬੈਠੋ, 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 ਬੈਠੋ।
ਨਜਾਇਜ਼ ਅਸਲਾ ਜਿੰਨਾ ਪੰਜਾਬ 'ਚ ਹੈ, ਆਪਾਂ ਸਾਰੇ ਸਦਨ ਦੇ ਮੈਂਬਰ ਹੈ, ਆਪਾਂ ਆਪਣੇ ਇਲਾਕਿਆਂ 'ਚ ਦੇਖ ਰਹੇ ਹਾਂ ਵੀ ਬਹੁਤ ਨਜਾਇਜ਼ ਅਸਲਾ ਵੱਧ ਗਿਆ। ਲੋਕ ਅੱਜ ਜ਼ਿਮੀਦਾਰ ਆਪਣੀ ਮੋਟਰ ਤੇ ਨਹੀਂ ਜਾ ਸਕਦਾ। ਮੇਰੇ ਇਲਾਕੇ ਦੇ ਵਿੱਚ ਸਾਰਿਆਂ ਦੇ 'ਚ ਹੀ ਇਹ ਹਾਲ ਹੋਣਾ ਵੀ ਲੋਕ ਖੇਤਾਂ ਨੂੰ ਸ਼ਾਮ ਨੂੰ ਮੋਟਰ ਤੇ ਜਾਂਦੇ ਆ ਤੇ ਲੋਕ ਪੈ ਜਾਂਦੇ ਆ, ਕੋਈ ਦਾਤੀ ਮਾਰ ਕੇ, ਕੋਈ ਕੁਛ ਮਾਰ ਕੇ। ਤੇ ਸਰ, ਅੱਜ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ। ਮੈਂ ਸਦਨ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ, ਸਾਰੇ ਮੈਂਬਰਾਂ ਦਾ ਸੇ ਸਾਥ ਹੋਵੇ ਕਿ ਜਿਹੜਾ ਬੰਦਾ ਕਿਸੇ ਨੂੰ ਵੱਢੇ, ਲੁੱਟ ਖੋਹ ਕਰੇ, ਨਜਾਇਜ਼ ਅਸਲਾ ਹੋਵੇ, ਉਹਨੂੰ ਦਸ ਸਾਲ ਦੀ ਸਜ਼ਾ ਹੋਣੀ ਆ, ਹੋਣੀ ਚਾਹੀਦੀ, ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸੁਧਾਰ ਸਕਦੇ। ਨਹੀਂ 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 ਸੁਧਰ ਸਕਦਾ। ਇੱਕ ਸਾਲ ਲਈ ਬੰਦਾ ਅੰਦਰ ਜਾਂਦਾ, ਇੱਕ ਮਹੀਨੇ ਲਈ ਜ਼ਮਾਨਤ ਕਰਕੇ ਬਾਹਰ ਆ ਜਾਂਦਾ, ਉਹਦਾ ਕੌਨਫੀਡੈਂਸ ਲੈਵਲ ਵੱਧ ਜਾਂਦਾ। ਸਰ, ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ। ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ ਪੱਚੀ ਪੱਚੀ ਗੰ*ਨ*ਮੈ*ਨ ਲੈ ਕੇ ਤੁਰਦੇ ਆ। ਅੱਜ ਪੰਜਾਬ 'ਚ ਮੈਂ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ ਪੱਚੀ ਸਿਪਾਹੀ ਹੋਣ। ਅਸਲੀਅਤ ਹੈ ਸਰ, ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰ*ਨ*ਮੈ*ਨ, ਬਾਕੀ ਟਰਾਂਸਫਰ ਕਰੋ।